ਦੋ ਵਜੇ ਤਾਈਂ ਜਿਹਦਾ ਕੋਈ ਅਧਿਕਾਰੀ ਆਪਣੇ ਨਾਲ ਗੱਲਬਾਤ ਕਰਦਾ ਠੀਕ ਹੈ, ਨਹੀਂ ਦੋ ਵਜੇ ਜਿਹੜਾ ਘਿਰਾਓ ਕੀਤਾ ਜਾਊਗਾ ਦਫ਼ਤਰ ਦਾ, ਤੇ ਉਹ ਵੀ ਤਾਂ ਹੀ ਹੋਊਗਾ ਜੇ ਤੁਸੀਂ ਨੇੜੇ ਆਓਗੇ। ਜੇ ਤੁਸੀਂ ਪਰੇਸ਼ਾਨ ਹੋ ਜਾਓਗੇ ਵੀ ਅਸੀਂ ਪਰੇਸ਼ਾਨ ਜਾਣਾ, ਫਿਰ ਉਹ ਹੋਣਾ ਨਹੀਂ ਭਰਾਵੋ। ਗੱਲਾਂ ਤਾਂ ਆਪਾਂ ਇਹ ਕਰਦੇ ਆ ਵੀ ਜੇ ਇੱਥੇ ਨਾ ਆਪਣੀ ਗੱਲ ਸੁਣੀ ਤਾਂ ਆਪਾਂ ਮੰਡੀ ਦੇ ਵਿੱਚ ਜਿਹੜਾ ਜਾ ਕੇ ਚੌਕ ਦੇ ਵਿੱਚ ਧਰਨਾ ਲਾਉਣਾ ਹੈ।
ਕਰਨ ਵਾਲਾ ਮਸਲਾ ਉਹ ਹੈਗਾ ਐਮਐਲਏ ਦੇ ਹੱਥ 'ਚ ਮਨਜੀਤ ਦੇ, ਤੇ ਜਿਹੜੇ ਮੁਲਾਜ਼ਮਾਂ ਦੀ ਘਾਟ ਆ ਉਹ ਵੀ ਉਹਨਾਂ ਦੇ ਹੱਥ 'ਚ ਆ, ਉਹ ਉਹਨਾਂ ਨੇ ਪ੍ਰੋਵਾਈਡ ਕਰਾਉਣੇ ਆ ਇਹਨਾਂ ਨੂੰ ਮੁਲਾਜ਼ਮ ਵੀ ਤੇ ਗ੍ਰਿਡ ਵੱਡਾ ਵੀ। ਜਿੰਨਾ ਟਾਈਮ ਉਹ ਉੱਪਰ ਪ੍ਰੈਸ਼ਰ ਪਾ ਕੇ ਮੰਤਰੀ ਨੂੰ ਗ੍ਰਿਡ ਦਾ ਆਪਣਾ ਕਰਵਾ ਦੇਣਗੇ, ਉਹਨਾਂ ਦੇ ਹੱਥ 'ਚ ਆ। ਜਿਹੜੀ ਗੱਲ ਇਹਨਾਂ ਦੇ ਹੱਥ 'ਚ ਆ, ਇਹਨਾਂ ਨੇ ਇੰਨਾ ਵਿਸ਼ਵਾਸ ਦਿਵਾਇਆ ਆਪ ਨੂੰ ਵੀ ਅਸੀਂ ਤੁਹਾਡੇ ਨਾਲ ਸਹਿਯੋਗ ਕਰਾਂਗੇ, ਝੋਨਾ ਲਾਉਣ ਲਈ ਤੁਹਾਨੂੰ ਦਿੱਕਤ ਨਹੀਂ ਆਉਣ ਦਿੰਦੇ, ਉਹ ਸਪਲਾਈ ਦੀ ਅਸੀਂ ਪੂਰੀ ਫੁੱਲ ਕੋਸ਼ਿਸ਼ ਕਰਾਂਗੇ ਤੁਹਾਨੂੰ ਅੱਠ ਘੰਟੇ ਸਪਲਾਈ ਦਈਏ। ਉਹ ਇਹਨਾਂ ਨੇ ਐਡਜਸਟਮੈਂਟ ਕੀਤੀ ਆ, ਅੱਡੋ ਅੱਡੀ ਗ੍ਰਿਡਾਂ ਤੋਂ ਆਪ ਨੂੰ ਸਪਲਾਈ ਕੁਛ ਲੋਡ ਆਪਣੇ ਗ੍ਰਿਡ ਦਾ ਘਟਾਉਣਗੇ, ਖੇਤਾਂ ਵਾਲੀਆਂ ਮੋਟਰਾਂ ਉੱਧਰੋਂ ਕਰਨਗੇ। ਉਹ ਇਹ ਆਪ ਨੂੰ ਦੋ ਦਿਨ ਦਾ ਇਹਨਾਂ ਨੇ ਦੱਸਿਆ ਵੀ ਪ੍ਰੋਸੀਜਰ ਆ, ਤੇ ਉਸ ਤੋਂ ਬਾਅਦ ਸ਼ਨੀਵਾਰ ਤੱਕ ਆਪ ਨੂੰ ਇਹਨਾਂ ਨੇ ਪੂਰੀ ਰਿਪੋਰਟ ਦੇ ਦੇਣੀ ਆ।
ਇੱਥੇ ਆਪਾਂ ਇਕੱਠੇ ਹੋਏ ਮਸਲੇ ਤੇ ਮਸਲੇ ਤੇ ਇਕੱਠੇ ਹੋਏ ਆ। ਇਹ ਮਸਲਾ ਕਾਫੀ ਦੇਰ ਤੋਂ ਚੱਲ ਰਿਹਾ ਹੈਗਾ, ਜਿਹਦੇ ਨਾਲ ਆਪਣੇ ਮੋਟਰਾਂ ਵਾਲੀ ਤੇ ਘਰਾਂ ਵਾਲੀ ਸਪਲਾਈ ਇਫੈਕਟ ਹੁੰਦੀ ਹੈ। ਇਹਦੀ ਕੋਸ਼ਿਸ਼ ਇਹ ਹੈ, ਜਿਹੜਾ ਟਰਾਂਸਫਾਰਮਰ ਵੱਡਾ ਹੈਗਾ ਸਾਡੇ ਡਿਪਾਰਟਮੈਂਟ ਵਿੱਚੋਂ, ਇਹਦੇ ਉੱਪਰ ਕੋਰਸਪੋਂਡੈਂਸ ਉੱਚ ਅਥਾਰਟੀ ਚੱਲਦੀ ਹੈਗੀ ਆ, ਤੇ ਫਿਰ ਡਾਕਟਰ ਸਾਹਿਬ ਨਾਲ ਵੀ ਦੁਬਾਰੇ ਗੱਲਬਾਤ ਹੋ ਚੁੱਕੀ ਹੈ ਤੇ ਉਹ ਵਿਸ਼ਵਾਸ ਦਵਾਇਆ ਥੋੜਾ ਟਰਾਂਸ ਜਲਦੀ ਲੱਗ ਜਾਏਗਾ। ਜਿਹੜੀ ਗੱਲ ਹੈਗੀ ਆ ਹੋਰ ਸਪਲਾਈ ਪੈਡੀ ਸੀਜ਼ਨ ਦੌਰਾਨ ਤੁਹਾਡਾ ਫਿਰ ਤੁਹਾਡੀ ਸਪਲਾਈ ਸਪਲਾਈ ਇਫੈਕਟ ਨਹੀਂ ਹੋਣ ਦੇਵਾਂਗੇ। ਇਹਦੇ ਲਈ ਅਸੀਂ ਤੁਹਾਡੇ ਨਾਲ ਲੋਡ ਸ਼ਿਫਟਿੰਗ ਕਰਾਂਗੇ ਤਾਂ ਘਰਾਂ ਦੀ ਸਪਲਾਈ ਵੀ ਚੱਲੇਗੀ ਤੇ ਮੋਟਰ ਸਪਲਾਈ ਵੀ ਜਿੰਨੀ ਲੋੜ ਹੁੰਦੀ ਚੱਲੇਗੀ। ਬਾਕੀ ਸਟਾਫ ਦੀ ਗੱਲ ਜਿਹੜੀ ਹੈਗੀ ਆ, ਸਟਾਫ ਦੀ ਸਾਡੇ ਉੱਪਰ ਕੋਰਸਪੋਂਡੈਂਸ ਹੋ ਰਹੀ ਹੈ ਤੇ ਫੋਨ ਤੇ ਜਿਹੜੇ ਸਾਡੀ ਹਾਇਰ ਅਥਾਰਟੀ ਹੈ, ਇਹਨਾਂ ਨਾਲ ਵੀ ਗੱਲਬਾਤ ਹੋ ਰਹੀ ਹੈਗੀ ਆ।
ਆਪਣਾ ਕੀ ਨਾਂ ਜੀ?
ਜਸਵਿੰਦਰ ਸਿੰਘ ਪਵਾ।
ਅਹ ਜਿਹੜਾ ਅੱਜ ਮੇਨ ਆ ਕਿਸਾਨ ਜਥੇਬੰਦੀ ਦਾ ਧਰਨਾ ਲਾਇਆ, ਕੀ ਕਾਰਨ ਆ ਜੀ ਧਰਨਾ ਲਾਉਣ ਦਾ?
ਇਹ ਕਿਸਾਨ ਜਥੇਬੰਦੀਆਂ ਜਾਂ ਦੂਜੀ ਦੂਸਰੇ ਜੋ ਵੀ ਮੋਹਤਬਾਰ ਹੈਗੇ ਆ ਜਾਂ ਖਪਤਕਾਰ ਹੈਗੇ ਆ, ਇਹ ਆਪਣੇ ਛਿਆਹਠ ਕੇ ਵੀ ਸਬਸਟੇਸ਼ਨ ਪੱਤੋਂ ਹੀਰਾ ਸਿੰਘ ਗ੍ਰਿਡ ਦੇ ਪਾਵਰ ਟਰਾਂਸਫਾਰਮਰ, ਦੋ ਪਾਵਰ ਟਰਾਂਸਫਾਰਮਰ ਲੱਗੇ ਹੋਏ ਆ, ਇੱਕ ਇਕੱਤੀ ਪੁਆਇੰਟ ਪੰਜ ਐਮ ਵੀ ਏ ਦਾ, ਇੱਕ ਵੀਹ ਐਮ ਵੀ ਏ ਦਾ। ਉਹ ਵੀਹ ਐਮ ਵੀ ਏ ਵਾਲੇ ਨੂੰ ਵੱਡਾ ਕਰਨ ਦੀ ਮੰਗ ਕਰ ਰਹੇ ਆ।
ਮਤਲਬ ਜੋ ਕਹਿੰਦੇ ਮਤਲਬ ਪਿਛਲੇ ਸਮੇਂ ਦੌਰਾਨ ਜਾਂ ਜੋ ਵੀ ਉਹਨਾਂ ਦਾ ਹੈਗੇ ਲੋੜ ਹੈਗੀ ਆ, ਉਹਦੇ ਵਿੱਚ ਛੋਟੇ ਟਰਾਂਸਫਾਰਮਰ ਵੀਹ ਐਮ ਵੀ ਨੂੰ ਵੱਡਾ ਕੀਤਾ ਜਾਵੇ।
ਅ, ਜਾਣੀ ਕਿ ਕਿਸਾਨ ਜਥੇਬੰਦੀ ਦਾ ਅਧਿਕਾਰੀ ਤੁਹਾਨੂੰ ਮਿਲਿਆ ਜੀ ਹੁਣ?
ਹਾਂਜੀ।
ਕਿਸਾਨ ਜਥੇਬੰਦੀ ਦਾ ਅਧਿਕਾਰੀ ਤੁਹਾਨੂੰ ਹੁਣ ਮਿਲਿਆ ਜੀ?
ਮੈਂ ਸਮਝ ਲਿਆ। ਜੋ ਵੀ ਮੈਨੂੰ ਮਿਲੇ ਹੈਗੇ ਆ, ਉਹਨਾਂ ਕੇ ਮੰਗ ਪੱਤਰ ਵੀ ਤੁਹਾਡੇ ਆਪਦੇ ਸੀਨੀਅਰ ਅਫੀਸਰ ਸਾਹਿਬਾਨ ਨੂੰ ਬੁਲਾਓ, ਐਕਸ਼ਨ ਸਾਹਿਬਾਨ ਨੂੰ, ਐਮਐਲਏ ਸਾਹਿਬਾਨ ਨੂੰ, ਐਸਸੀ ਸਾਹਿਬਾਨ ਨੂੰ, ਉਹਨਾਂ ਨੂੰ ਅਸੀਂ ਦੇਵਾਂਗੇ। ਜੇ ਨਾ ਹੋਣਗੇ ਤਾਂ ਅਸੀਂ ਤੁਹਾਡਾ ਘਿਰਾਓ ਕਰਾਂਗੇ ਦੋ ਵਜੇ ਤੋਂ ਬਾਅਦ।
ਠੀਕ।